ਸਪੀਡ ਚੈੱਕ ਕਰਿਓ ਟਰੈਕਟਰ ਦੀ ਸਪੀਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਚੱਲੇ ਆਂ ਬਾਈ ਜਲੰਧਰ ਏਰੀਆ ਦੇ ਵਿੱਚ ਤੇ ਟਰੈਕਟਰ ਦੇਖਣ ਚੱਲੇ ਆਂ ਬਾਈ। ਕੋਈ ਮਾਮਾ ਜੀ ਵੀ ਨਾਲ ਆ। ਅੱਜ ਥੋੜਾ ਸਾਜਰੇ ਤੁਰ ਪਏ ਸੀ। ਹੋਰ ਮਾਮਾ ਜੀ, ਠੀਕ ਹੈ ਜੀ?
ਵਧੀਆ ਪੁੱਤਰ, ਵਧੀਆ।
ਠੀਕ ਹੈ। ਮਾਮੇ ਦਾ ਗੱਡੀ 'ਚ ਧਿਆਨ ਆ ਬਾਈ ਬਹੁਤ, ਕਿਉਂਕਿ ਟ੍ਰੈਫਿਕ ਹੈਗੀ ਆ ਰੋਡ ਤੇ।
ਟ੍ਰੈਫਿਕ ਬਹੁਤ।
ਚਲੋ ਫਿਰ ਵੀ ਰੋਡ ਸਿੰਗਲ ਹੈ, ਠੀਕ ਹੈ। ਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਜਾ ਕੇ ਕਿਹੜਾ ਟਰੈਕਟਰ ਦਾ ਕਿਆ ਬਣਦਾ ਸੌਦਾ, ਕਿਵੇਂ ਹੁੰਦਾ, ਕੀ ਗੱਲਬਾਤ ਹੈ।
ਪਹਿਲਾਂ ਭਗਤ ਸਿੰਘ ਦਾ ਪਿੰਡ ਲਈਏ।
ਤੇ ਲੋ ਜੀ ਵੀਰੋ, ਪਹੁੰਚ ਗਏ ਆਪਾਂ ਸ਼ਹੀਦ ਭਗਤ ਸਿੰਘ ਦੇ ਪਿੰਡ। ਠੀਕ ਹੈ ਜੀ, ਆਹ ਉਰੇ ਯਾਦਗਾਰ ਬਣੀ ਹੋਈ ਹੈ ਜੀ। ਲਓ ਜੀ। ਤੇ ਲੋ ਜੀ ਵੀਰੋ, ਆਪਾਂ ਪਹੁੰਚ ਗਏ ਸ਼ਹਿਰ ਟਾਂਡੇ ਤੇ ਉਰੇ ਆਪਾਂ ਨੇ ਰੋਟੀ ਖਾਧੀ ਬਾਈ। ਢਾਬਾ ਨਹੀਂ ਮਿਲਿਆ ਪਿੱਛੇ ਕੋਈ, ਢਾਬੇ ਇੱਕ ਦੋ ਮਿਲੇ, ਵਧੀਆ ਨਹੀਂ ਤੇ ਹੈਗੇ। ਫਿਰ ਆਪਾਂ ਇੱਥੇ ਰੁਕ ਕੇ ਰੋਟੀ ਖਾਧੀ ਹੈ ਜੀ। ਠੀਕ ਹੈ ਜੀ, ਆਹ ਗੱਡੀ ਖੜੀ ਆਪਣੀ। ਤੇ ਵਧੀਆ ਤਾਂ ਉਰੇ ਬਾਈ ਪ੍ਰੋਗਰਾਮ ਹੈ, ਥੋੜਾ ਜਿਹਾ ਮਹਿੰਗਾ ਤਾਂ, ਪਰ ਖਾਣਾ ਪੀਣਾ ਵਧੀਆ ਤਾ। ਤੇ ਆਪਾਂ ਚੱਲੀਏ ਫਿਰ, ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਟਰੈਕਟਰ ਲਿਆ। ਤੇ ਲੋ ਜੀ ਵੀਰੇ, ਤੁਰੇ ਹੋਏ ਟਾਂਡੇ ਤੋਂ ਤੇ ਪਹੁੰਚ ਗਏ ਆਪਾਂ ਭੰਡਾਰੀ ਕਾਰ ਬਾਜ਼ਾਰ ਭੋਗਪੁਰ। ਠੀਕ ਹੈ ਜੀ। ਤੇ ਲੋ ਜੀ ਵੀਰੋ, ਆਪਾਂ ਹੁਣ ਤੁਹਾਨੂੰ ਕਰਾ ਦਈਏ ਟਰੈਕਟਰ ਦੇ ਦਰਸ਼ਨ ਵੀ ਕਿਹੜਾ ਟਰੈਕਟਰ ਲਿਆ ਅੱਜ ਆਪਾਂ ਨੇ। ਅੱਜ ਆਪਾਂ ਨੇ ਲਿਆ ਜੀ Johndeere ਇਕਵੰਜਾ ਜ਼ੀਰੋ ਪੰਜ। ਠੀਕ ਹੈ ਜੀ। ਤੇ ਪਹੁੰਚ ਗਏ ਆਪਾਂ ਬਾਈ, ਅੱਧ ਜੇ ਵਿੱਚ ਪਹੁੰਚ ਗਏ। ਥੋੜਾ ਜਿਹਾ ਵੀਡੀਓ ਬਣੀ ਨਹੀਂ ਰਸਤੇ ਵਿੱਚ, ਤੇ ਹੁਣ ਆਪਾਂ ਉਰੇ ਥੋੜਾ ਜਿਹਾ ਮਿਲਿਆ, ਥੋੜਾ ਜਿਹਾ ਮਾਹੌਲ ਖੁੱਲਾ ਜਿਹਾ, ਤਾਂ ਕਰਕੇ ਇੱਥੇ ਵੀਡੀਓ ਪਾ ਰਹੇ ਹਾਂ। ਬਹੁਤ ਵਧੀਆ ਬਾਈ ਲੋਕੇਸ਼ਨ ਆ। ਤੇ ਆਪਾਂ ਬਾਈ ਸਮਝ ਲਓ ਭੋਗਪੁਰ ਤੋਂ ਜਿਹੜਾ ਸਿੱਧਾ ਗੜ੍ਹਸ਼ੰਕਰ ਨੂੰ ਰਸਤਾ ਆਉਂਦਾ ਏ ਸੂਏ ਸੂਏ, ਉਹ ਰੋਡ ਤੇ ਆਏ ਆ। ਰੋਡ ਹੈ ਛੋਟਾ ਏ, ਪਰ ਰੋਡ ਬਹੁਤ ਵਧੀਆ ਬਾਈ। ਠੀਕ ਹੈ ਜੀ, ਸਾਫ਼ ਰੋਡ ਐਨ ਵਧੀਆ, ਟਾਪੋ ਟਾਪ ਆਇਆ ਬਾਈ। ਭੱਜਦਾ ਵੀ ਬਹੁਤ ਆ ਟਰੈਕਟਰ। ਤੇ ਤਿੰਨ ਘੰਟੇ ਲੱਗ ਗਏ ਬਾਈ, ਹਜੇ ਗੜ੍ਹਸ਼ੰਕਰ ਹੋਰ ਪਿਆ ਅੱਗੇ। ਬਾਟ ਬਹੁਤ ਆ, ਡੇਢ ਸੌ ਕਿਲੋਮੀਟਰ ਬਾਟ ਪੈ ਗਈ ਬਾਈ ਤਕਰੀਬਨ, ਘੱਟ ਤੋਂ ਘੱਟ ਡੇਢ ਸੌ ਕਿਲੋਮੀਟਰ। ਤੇ ਲੋ ਬਾਈ, ਵਿਊ ਦੇਖੋ ਕਿੰਨਾ ਘੈਂਟ ਆ ਰਿਹਾ ਇੱਧਰਲਾ। ਠੀਕ ਹੈ ਜੀ, ਇੱਧਰ ਖੇਤ ਆ। ਤੇ ਟਰੈਕਟਰ ਦੇ ਦਰਸ਼ਨ ਕਰੋ ਬਾਈ, ਇਕਵੰਜਾ ਜ਼ੀਰੋ ਪੰਜ ਦੋ ਹਜ਼ਾਰ ਵੀਹ ਮਾਡਲ। ਠੀਕ ਹੈ ਜੀ। ਵੈਸੇ ਤਾਂ ਵੀਡੀਓ ਧੋ ਧੂ ਕੇ ਪਾਉਣੀ ਦੀ ਚੰਗੀ ਤਰ੍ਹਾਂ, ਚਲੋ ਕੋਈ ਗੱਲ ਨਹੀਂ, ਅੱਜ ਕੋਈ ਵੀਡੀਓ ਵੀ ਨਹੀਂ ਦੀ ਹੈ ਬਣਾਉਣ ਨੂੰ ਹੋਰ, ਚਲੋ ਮੈਂ ਕਿਹਾ ਬਣਾ ਲਈਏ ਵੀਡੀਓ। ਦੋ ਹਜ਼ਾਰ ਵੀਹ ਮਾਡਲ ਆ ਬਾਈ, ਫਸਟ ਓਨਰ ਦਾ ਟਰੈਕਟਰ ਆ। ਠੀਕ ਹੈ ਜੀ। ਤੇ ਚਲਾਈ ਚਲੋ ਇੱਕ ਨੰਬਰ ਆ ਪੂਰੀ ਜੌਂਡੀਅਰ, ਤੁਹਾਨੂੰ ਪਤਾ ਹੀ ਆ ਬਾਈ, ਬਹੁਤਾ ਕੋਈ ਦੱਸਣ ਦੀ ਲੋੜ ਨਹੀਂ ਹੈਗੀ। ਤੇ ਬਾਈ ਮੂਹਰੇ ਬੰਪਰ ਨੂੰ ਦੇਖੋ, ਪੱਤੀ ਕਿੰਨੀ ਮੋਟੀ ਲਾਈ ਹੋਈ।
ਦੋ ਕੁਆਂਟਲ ਦਾ ਬੰਪਰ ਬੰਪਰ ਆ ਮੁਰਲਾ ਜਿਹੜਾ ਮੂਹਰੇ ਵਾਲਾ ਲੱਗਿਆ ਹੋਇਆ। ਠੀਕ ਹੈ ਜੀ। ਟਾਇਰ ਮੂਹਰੇ ਐਕਸਟਰਾ ਪਏ ਹੋਏ ਆ ਜੀ ਨੌ ਨੰਬਰ ਦੇ ਐਮ ਆਰ ਐਫ ਦੇ, ਜਮਾਂ ਨਵਿਆਂ ਵਰਗੇ। ਪਿਛਲੇ ਟਾਇਰ ਵੀ ਤਕਰੀਬਨ ਪੈਂਹਠ ਸੱਤਰ ਪੈਸੇ ਹੈਗੇ ਆ। ਠੀਕ ਹੈ ਜੀ। ਸੋਲਾਂ ਸੌ ਘੰਟੇ ਦੇ ਕਰੀਬ ਟਰੈਕਟਰ ਚੱਲਿਆ ਹੋਇਆ ਜੈਨੂਅਨ। ਸਿਸਟਮ ਵਧੀਆ ਲੱਗਿਆ ਹੋਇਆ, ਡਬਲ ਬੇਸਾਂ ਲੱਗੀਆਂ ਜੀ ਜੇ ਬੀ ਐਲ ਦੀਆਂ। ਠੀਕ ਹੈ ਜੀ। ਤੇ ਓਵਰ ਲੱਗੇ ਹੋਏ ਆ ਸੋਨੀ ਦੇ ਬਾਈ। ਪੂਰੀ ਧੰਨ ਧੰਨ ਕਰਾਉਂਦੇ ਆ ਬਾਈ, ਪੂਰਾ ਐਨ ਟਰੈਕਟਰ ਹਿੱਲਦਾ ਜਾ ਚੱਲਦੇ ਆ। ਲੋ ਜੀ, ਟਰੈਕਟਰ ਸੋਲਾਂ ਸੌ ਘੰਟੇ ਬਾਈ ਜੈਨੂਅਨ ਚੱਲਿਆ ਹੋਇਆ ਜੀ। ਕੋਈ ਇਹਦੇ ਨਾਲ ਕੋਈ ਛੇੜਖਾਨੀ ਕੋਈ ਕੁਛ ਨਹੀਂ ਹੈਗਾ ਤੇ ਚਾਬੀ ਕਿਤੇ ਨਹੀਂ ਹੈਗੀ, ਸਿਰਫ ਸਰਵਿਸਾਂ ਹੋਈਆਂ ਜਿਹੜੀਆਂ ਵੀ ਹੋਈਆਂ ਦੋ ਚਾਰ। ਬਾਕੀ ਦਾ ਹੋਰ ਟਰੈਕਟਰ ਸਾਰਾ ਹੀ ਸੀਲਡ ਹੈ ਜਿਵੇਂ ਦਾ ਕੰਪਨੀ ਵੱਲੋਂ ਆਇਆ ਹੋਇਆ। ਤੇ ਆ ਵੀ ਬਾਈ ਰੇਸ ਲਵਾਈ ਹੋਈ ਐਕਸਟਰਾ ਪੈਰ ਵਾਲੀ। ਠੀਕ ਹੈ ਜੀ, ਪੈਰ ਵਾਲੀ ਰੇਸ ਐਕਸਟਰਾ ਲੱਗੀ ਹੋਈ ਹੈ ਜੀ। ਲਓ ਜੀ, ਤੇ ਤਿੰਨ ਸਾਢੇ ਤਿੰਨ ਘੰਟੇ ਹੋ ਗਏ ਲਗਾਤਾਰ ਟਰੈਕਟਰ 'ਤੇ ਬੈਠੇ ਨੂੰ। ਮੈਂ ਚਲੋ ਨਾਲੇ ਉਰੇ ਥੋੜ੍ਹਾ ਰੁਕ ਲੈਂਦੇ ਹਾਂ, ਨਾਲੇ ਵੀਡੀਓ ਬਣਾ ਲੈਂਦੇ ਟਰੈਕਟਰ ਦੀ। ਠੀਕ ਹੈ ਜੀ। ਉਹ ਜਾ ਰਿਹਾ ਹੌਲੈਂਡ ਸ਼ੂਕਾਂ ਵੱਢਦਾ। ਇਹ ਬਾਈ ਅੱਗੇ ਜਾ ਕੇ ਨਹਿਰ ਥੋੜ੍ਹੀ ਛੋਟੀ, ਅੱਗੇ ਜਿਉਂ ਜਿਉਂ ਅੱਗੇ ਜਾਈ ਜਾਂਦੀ ਛੋਟੀ ਹੋਈ ਜਾਂਦੀ ਆ। ਪਿੱਛੇ ਜਦੋਂ ਭੋਗਪੁਰ ਕੋਲ ਜਾਂਦੀ ਉੱਥੇ ਜਾ ਕੇ ਜਮਾਂ ਛੋਟੀ ਹੋ ਜਾਂਦੀ ਹੈ ਇਹ। ਠੀਕ ਹੈ ਜੀ। ਆਹ ਦੇਖੋ ਇੱਕ ਸੂਆ ਇੱਧਰ ਨੂੰ ਲੰਘ ਗਿਆ, ਆਹ ਲੰਘ ਗਿਆ ਇੱਕ ਇੱਧਰ ਨੂੰ। ਠੀਕ ਹੈ ਜੀ। ਕਿਉਂਕਿ ਜਿਉਂ ਜਿਉਂ ਇੱਧਰ ਨੂੰ ਜਾਈ ਜਾਂਦੀ ਆ ਵਿੱਚ ਨੂੰ ਮਾੜੇ ਮੋਟੇ ਸੂਏ ਸੂਏ ਲੰਘੀ ਜਾਂਦੇ ਆ, ਉਹ ਉਹਦੇ ਹਿਸਾਬ ਨਾਲ ਇਹਦਾ ਪਾਣੀ ਉਹ ਹੋਈ ਜਾਂਦਾ। ਠੀਕ ਹੈ ਜੀ। ਲਓ ਜੀ, ਇੱਧਰ ਨੂੰ ਦੇਖ ਲਓ ਬਾਈ, ਸਾਰਾ ਟਰੈਕਟਰ ਸੀਲਡ ਹੈ। ਹਜੇ ਤੱਕ ਪਾਇਦਾਨਾਂ ਦਾ ਰੰਗ ਵੀ ਨਹੀਂ ਉਰੇ ਤੇ ਬਾਈ ਖਰਾਬ ਹੋਇਆ ਹੈਗਾ। ਠੀਕ ਹੈ ਜੀ। ਉਵੇਂ ਦਾ ਉੱਦਾਂ ਦਾ ਉੱਦਾਂ ਹੀ ਰੰਗ ਪਿਆ। ਬਹੁਤ ਸਾਂਭ ਦੇ ਵਿੱਚ ਟਰੈਕਟਰ ਚੱਲਿਆ ਹੋਇਆ। ਟਾਂਡੇ ਏਰੀਏ ਦੇ ਵਿੱਚੋਂ ਆਇਆ ਟਰੈਕਟਰ ਬਾਈ, ਟਾਂਡਾ ਦਸੂਹਾ। ਤੇ ਬਹੁਤ ਦਿਨ ਦਾ ਵਿਚਾਰ ਤਾਂ ਜਾਣ ਨੂੰ ਬਾਈ ਲੇਟ ਹੋਈ ਗਿਆ, ਅੱਜ ਜਾਂਦੇ ਕੱਲ੍ਹ ਨੂੰ ਜਾਂਦੇ ਹਾਂ। ਚਲੋ ਜਦੋਂ ਟਾਈਮ ਲੱਗਦਾ ਉਦੋਂ ਹੀ ਜਾ ਹੁੰਦਾ। ਤੇ ਬਾਕੀ ਕਿਸੇ ਵੀ ਵੀਰ ਨੇ ਲੈਣਾ ਹੋਇਆ ਕੋਈ Johandeere ਇਕਵੰਜਾ ਜ਼ੀਰੋ ਪੰਜ ਲੈਣ ਦਾ ਚਾਹਵਾਨ ਹੋਇਆ ਤਾਂ ਬਾਈ ਆਪਣੇ ਨਾਲ ਸੰਪਰਕ ਕਰ ਲਿਓ। ਵਧੀਆ ਟਰੈਕਟਰ ਹੈ। ਠੀਕ ਹੈ ਜੀ, ਸਾਫ ਸੁਥਰਾ ਟਰੈਕਟਰ ਹੈ। ਠੀਕ ਹੈ ਜੀ, ਸਿਸਟਮ ਵਧੀਆ, ਤੀਹ ਪੈਂਤੀ ਹਜ਼ਾਰ ਦਾ ਸਿਸਟਮ, ਛਤਰੀ ਜੋ ਵੀ ਆਪਾਂ ਨੂੰ ਹੈਗਾ ਆਪਣਾ ਅੱਜ ਤੱਕ ਬਾਈ ਸੂਲ ਰਿਹਾ, ਕਦੇ ਆਪਾਂ ਕਦੇ ਚੀਜ਼ ਨਾਲ ਛੇੜਖਾਨੀ ਨਹੀਂ ਕਰੀ ਹੈਗੀ। ਠੀਕ ਹੈ ਜੀ। ਜਿੱਦਾਂ ਚੀਜ਼ ਲਈ ਆਪਾਂ ਉੱਦਾਂ ਹੀ ਵੇਚੀ ਆ। ਆਪਣੇ ਕੋਲੋਂ ਕੁਛ ਲਵਾ ਦਈਦਾ, ਪਰ ਚੀਜ਼ੋਂ ਅੱਜ ਤੱਕ ਕਦੇ ਟਰੈਕਟਰ ਦਾ ਕੁਛ ਵੀ ਸਮਾਨ ਅਸੈਸਰੀ ਖੋਲ੍ਹੀ ਨਹੀਂ ਹੈਗੀ। ਠੀਕ ਹੈ ਜੀ। ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਆ। ਤੇ ਹੁਣ ਆਪਾਂ ਚੱਲਦੇ ਹਾਂ ਬਾਈ, ਜਾਣਾ ਵੀ ਆ ਦੂਰ ਬਹੁਤ ਜਾਣਾ। ਸਟਾਰਟ ਕਰਕੇ ਦਿਖਾ ਦਿੰਦੇ ਤੁਹਾਨੂੰ ਟਰੈਕਟਰ। ਲੋ ਜੀ, ਲੋ ਜੀ, ਕਰੋ ਚੈੱਕ ਆਵਾਜ਼।
ਪੀ ਬੀ ਜ਼ੀਰੋ ਸੱਤ ਹੁਸ਼ਿਆਰਪੁਰ ਵਾਲੇ ਬਾਈ। ਇਹ ਬਾਈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਟਰੈਕਟਰ ਆਇਆ ਜੀ। ਬਹੁਤ ਵਧੀਆ ਏਰੀਆ, ਸ਼ੌਕੀਨ ਏਰੀਆ ਬਾਈ, ਲੋਕਾਂ ਨੇ ਸੋਹਣੇ ਸੋਹਣੇ ਟਰੈਕਟਰ ਰੱਖੇ ਹੋਏ ਆ, ਬੜੇ ਟਰੈਕਟਰ ਸਾਰਿਆਂ ਕੋਲ। ਠੀਕ ਹੈ ਜੀ। ਐਨ ਆਰ ਆਈ ਵੀਰ ਵੱਧ ਐ ਵੀ ਵੀਰ ਜਿਹਤੋਂ ਟਰੈਕਟਰ ਆਇਆ ਵੀ ਵੀਰ ਐਨ ਆਰ ਆਈ ਸੀਗਾ ਵੀਰ। ਠੀਕ ਹੈ ਜੀ। ਏ ਕੇ ਸੰਤਾਲੀ। ਤੇ ਆਪਾਂ ਬਾਈ ਹੁਣ ਚਾਲੇ ਪਾ ਦਈਏ, ਟਾਈਮ ਬਹੁਤ ਹੋ ਗਿਆ। ਲੋ ਜੀ, ਰੱਬ ਰੱਖੇ ਸੁੱਖ। ਤੇ ਬਾਈ ਸਪੀਡ ਚੈੱਕ ਕਰਿਓ ਟਰੈਕਟਰ ਦੀ ਸਪੀਡ। ਤੇ ਲੋ ਜੀ ਬਾਈ, ਪਹੁੰਚ ਗਏ ਟੋਲ ਪਲਾਜ਼ੇ ਤੇ। ਤੇ ਉਰੇ ਬਾਈ ਸਾਰਾ ਸਾਲ ਲੰਗਰ ਚੱਲਦਾ ਹੈ ਉਰੇ ਟੋਲ ਪਲਾਜ਼ੇ ਤੇ ਜੀ। ਜਦੋਂ ਮਰਜ਼ੀ ਤੁਸੀਂ ਆਉਂਗੇ, ਤੁਹਾਨੂੰ ਉਰੇ ਲੰਗਰ, ਚਾਹ ਦਾ ਲੰਗਰ ਮਿਲੂਗਾ ਹਰੇਕ ਟਾਈਮ। ਉਹ ਖੜਾ ਜੀ ਟਰੈਕਟਰ ਆਪਣਾ। ਤਕਰੀਬਨ ਪੰਜ ਵੱਜ ਗਏ ਬਾਈ, ਘੰਟਾ ਹੋਰ ਲੱਗੂਗਾ। ਠੀਕ ਹੈ ਜੀ। ਲੋ ਜੀ, ਬਾਟ ਬਾਈ ਲੰਬੀ ਆ, ਥੱਕ ਜਾਂਦਾ ਬੰਦਾ ਟਰੈਕਟਰ ਤੇ। ਲੋ ਜੀ, ਤੇ ਲੋ ਜੀ ਵੀਰੋ, ਪਹੁੰਚ ਗਏ ਘਰੇ। ਜੱਸੂ ਦੇਖੋ ਕਿੰਨਾ ਖੁਸ਼ ਹੋਇਆ ਹੋਇਆ। ਜੱਸ ਇੱਧਰ ਦੇਖ, ਸਤਿ ਸ਼੍ਰੀ ਅਕਾਲ ਤਾਂ ਕਰ ਦੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਟਰੈਕਟਰ 'ਤੇ ਬਹਿਣਾ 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 ਨਹੀਂ, ਸੱਟ ਵੱਜੀ ਬਾਈ ਇਹਦੇ ਕੱਲ੍ਹ। ਤੇ ਲੋ ਬਾਈ, ਤਕਰੀਬਨ ਪੰਜ ਛੇ ਘੰਟੇ ਲੱਗ ਗਏ ਬਾਈ ਪਿੰਡ ਪਹੁੰਚਣ ਨੂੰ। ਠੀਕ ਹੈ ਜੀ। ਤੇ ਬਾਕੀ ਆਪਾਂ ਕੱਲ੍ਹ ਨੂੰ ਧੋ ਧੂ ਕੇ ਇਹਦੀ ਚੰਗੀ ਤਰ੍ਹਾਂ ਫੇਰ ਵੀਡੀਓ ਪਾਉਂਗੇ ਬਾਈ, ਲਿਬੜਿਆ ਹੋਇਆ ਥੋੜ੍ਹਾ ਟਰੈਕਟਰ। ਠੀਕ ਹੈ ਜੀ। ਤੇ ਹੁਣ ਆਪਣੇ ਜਾਨਵਰਾਂ ਨੂੰ ਘੁਮਾ ਲਈਏ ਆਪਾਂ। ਇਹ ਵੀ ਬਹੁਤ ਤੰਗ ਹੋਏ ਹੋਏ ਆ ਵਿਚਾਰੇ, ਕਿਉਂਕਿ ਬਾਈ ਮੇਰੇ ਤੋਂ ਇਲਾਵਾ ਇਹਨਾਂ ਨੂੰ ਕੋਈ ਨਹੀਂ ਖੋਲ੍ਹਦਾ ਹੈਗਾ, ਮੈਂ ਹੀ ਆ ਕੇ ਇਹਨਾਂ ਨੂੰ ਖੋਲ੍ਹਦਾ ਹੁੰਦਾ। ਇੱਕ ਆਪਣੇ ਕੋਲ ਆਏ, ਠੀਕ ਹੈ ਜੀ, ਇੱਕ ਆਪਣੇ ਕੋਲ ਦੂਜਾ। ਤੇ ਮੀਂਹ ਪੈ ਗਿਆ ਅੱਜ ਆਪਣੇ, ਤੇ ਮੀਂਹ ਪੈ ਗਿਆ ਬਾਈ, ਦੇਖੋ ਅੱਜ ਛਿੜਕਾ ਜਿਹਾ ਹੋ ਗਿਆ ਸੋਹਣਾ ਮੀਂਹ ਦਾ। ਠੀਕ ਹੈ ਜੀ। ਧਾਨ ਬਹੁਤ ਵਧੀਆ ਬਾਈ, ਬਿਮਾਰੀ ਹੈਗੀ ਆ, ਜਿਹੜੇ ਵੈਰਾਈਟੀ ਜ਼ਿਆਦਾ ਅਗੇਤੀ ਲੱਗੀ ਹੋਈ ਆ ਉਹਨੂੰ ਬਾਈ ਥੋੜ੍ਹੀ ਜਿਹੀ ਵੱਧ ਬਿਮਾਰੀ ਆ। ਤੇ ਜਿੱਧਰੋਂ ਮੈਂ ਇੱਧਰੋਂ ਆਇਆ ਬਾਈ, ਉੱਧਰ ਏਰੀਏ 'ਚ ਦੇਖਿਆ, ਉੱਧਰ ਨਹੀਂ ਬਿਮਾਰੀ, ਸਾਡੇ ਏਰੀਏ 'ਚ ਥੋੜ੍ਹੀ ਜਿਹੀ ਵੱਧ ਹੈ। ਇਹਦਾ ਮੈਂ ਸਾਰਿਆਂ ਨਾਲੋਂ ਬੜਾ ਕਾਰਨ ਮੰਨਦਾ ਵੀ ਸਾਡੇ ਲੋਕ ਜਿਹੜੇ ਧਾਨ ਹੈ ਅਗੇਤੇ ਲਾਉਂਦੇ ਆ। ਠੀਕ ਹੈ ਜੀ।
ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ। ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਨੰਬਰ ਆਪਣਾ ਥੱਲੇ ਚੱਲਦਾ ਹੁੰਦਾ ਸਕਰੀਨ ਤੇ ਜੀ। ਕੋਈ ਹੋਰ ਜਾਣਕਾਰੀ ਲੈਣੀ ਹੁੰਦੀ ਆ ਤਾਂ ਫੋਨ ਤੇ ਗੱਲਬਾਤ ਕਰ ਲਿਓ ਜੀ, ਠੀਕ ਹੈ ਜੀ। ਤੇ ਆਪਣਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਪੇਜ ਹੈ ਜੱਗੂ ਮਾਹਲ ਦਾ ਦੇ ਨਾਮ ਤੇ, ਉਹਨੂੰ ਵੀ ਜ਼ਰੂਰ ਫੋਲੋ ਕਰਿਓ ਜਾ ਕੇ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।